ਦੋਸਤੋ, ਕੀ ਹਾਲ ਨੇ ਤੁਹਾਡੇ? ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਅੰਬਾਂ ਦੇ ਬਾਗ ਦੇ ਬੂਟੇ, ਅੰਬ ਲੱਗੇ ਹੋਏ, ਘੈਂਟ ਘੈਂਟ ਅੰਬ ਦਿਖਾਉਨੇ ਆ। ਤੇ ਆਹ ਮੁੰਡੇ ਦਾ ਬਾਗ ਆ। ਇਹ ਮੁੰਡਾ ਹੈਗਾ ਆਪਣਾ ਮਾਮੇ ਦਾ ਮੁੰਡਾ, ਆਪਣਾ ਰਿਸ਼ਤੇਦਾਰ ਆ, ਇਹ ਛੋਟਾ ਭਾਈ ਆ ਇਹ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਗ ਯਾਰ ਕਾਫੀ ਹੁੰਦੇ ਸੀ ਜਦੋਂ ਸਾਡਾ ਨਾਨਾ ਹੁੰਦਾ ਸੀ, ਤੇ ਹੁਣ ਦਸ ਬਾਰਾਂ ਕੁ ਬੂਟੇ ਰਹਿ ਗਏ। ਰੋਡ ਸਾਫ਼ ਬਣੀ ਜਾਂਦੇ ਨੇ, ਜ਼ਮੀਨਾਂ ਪੱਧਰੀਆਂ ਹੋਈ ਜਾਂਦੀਆਂ ਨੇ, ਤੇ ਦਸ ਪੰਦਰਾਂ ਬੂਟਿਆਂ ਦੇ ਬਾਈ ਅੰਬ ਬੜੇ ਘੈਂਟ ਘੈਂਟ ਅੰਬ ਲੱਗੇ ਹੋਏ ਨੇ। ਦਿਖਾਉਂਦੇ ਆ ਤੁਹਾਨੂੰ, ਚਮਕੌਰ ਸਾਹਿਬ ਦਾ ਏਰੀਆ ਏ, ਬਹੁਤ ਸੋਹਣੇ ਸੋਹਣੇ ਅੰਬ ਲੱਗੇ ਹੋਏ ਨੇ। ਤੇ ਚੱਲਦੇ ਆ ਆਪਾਂ ਹੁਣ ਬਾਗ ਦੇ ਵਿੱਚ। ਇੱਧਰ ਉਹ ਸਾਹਮਣੇ ਬਾਗ ਨੇ ਯਾਰ। ਇੱਥੇ ਨਾ ਹਰੇਕ ਘਰ ਦੇ ਵਿੱਚ ਮੈਨੂੰ ਕਹਿਣਾ ਵੀ ਅੰਬ ਦਾ ਬੂਟਾ ਏ। ਆਹ ਦੇਖ ਲਓ ਤੁਸੀਂ, ਇੱਥੇ ਵੀ ਅੰਬ ਲੱਗੇ ਹੋਏ ਨੇ। ਆਹ ਏਰੀਆ ਦੇਖ ਲਓ, ਉਹ ਉੱਧਰ ਹਾਈਵੇ ਬਣ ਰਿਹਾ ਨਵਾਂ, ਤੇ ਇੱਥੇ ਜੀ ਤੁਹਾਨੂੰ ਦੀਂਹਦਾ ਹੋਵੇ। ਤੇ ਆਹ ਬੂਟੇ ਨੇ, ਆਪਾਂ ਇੱਥੇ ਚੱਲਦੇ ਆਂ ਯਾਰ। ਲੈ ਵੀ ਇੱਥੇ ਬਾਗ ਆ, ਆਹਾ ਕਾਫੀ ਲੰਬਾ ਬਾਗ ਹੁੰਦਾ ਸੀ ਯਾਰ। ਤੇ ਤੁਹਾਨੂੰ ਹੁਣ ਅੰਬ ਲੱਗੇ ਹੋਏ ਦਿਖਾਉਣੇ ਆ। ਘੈਂਟ ਘੈਂਟ ਅੰਬ ਲੱਗੇ ਹੋਏ ਨੇ ਬਾਈ, ਸੋਹਣੇ ਸੋਹਣੇ, ਇੰਨੇ ਘੈਂਟ ਲੱਗਦੇ ਨੇ ਬਾਈ ਦੇਖਣ ਨੂੰ, ਬਹੁਤ ਸੋਹਣੇ। ਚੱਲਦੇ ਆ ਆਪਾਂ ਹੁਣ ਉੱਥੇ। ਚੱਲੀਏ ਫਿਰ ਬਾਈ।
ਚਲੋ ਜੀ ਚਲੋ।
ਅੱਜ ਫਿਰ ਦੁਪਹਿਰ ਦੀ ਰੋਟੀ ਅੰਬਾਂ ਥੱਲੇ ਖਾਧੀ ਤਾਂ ਨਾ ਨਾਲ ਲੈ ਕੇ ਆਉਣਾ ਨਾ ਕਿ ਫੜਾ ਜਾਂਦੇ ਨੇ?
ਬਿਲਕੁਲ ਜੀ।
ਨੇੜੇ ਹੀ ਆ ਪਰ।
ਨੇੜੇ ਹੀ ਆ, ਕਦੇ ਕਦੇ ਨਾਲ ਵੀ ਲਿਆਈ ਦੀ ਹੈ ਜੀ।
ਇੱਥੇ ਬਹਿ ਕੇ ਖਾਂਦਾ ਬਾਈ, ਮੰਜਾ ਲਾਇਆ ਹੋਇਆ ਇਹਦਾ ਬੰਦੇ ਦਾ। ਠੀਕ ਆ, ਘਰ ਦੇ ਹੋਰ ਮੈਂਬਰ ਵੀ ਹੁੰਦੇ ਨੇ ਜਿਹੜੇ ਆ ਜਾਂਦੇ ਨੇ ਨਾਲ। ਤੇ ਦਿਖਾਉਣੇ ਆ ਹੁਣ ਤੁਹਾਨੂੰ।
ਇਹ ਜੋ
ਆਹ ਦੇਖੋ ਅੰਬ ਲੱਗੇ ਹੋਏ ਇੱਥੇ। ਬੰਦੇ ਦਾ ਜੁਗਾੜਮੈਂਟ ਉਹ ਵੀ ਤੁਹਾਨੂੰ ਦਿਖਾਉਣੇ ਆ ਕਿੱਥੇ ਲਾਇਆ ਹੋਇਆ। ਲੈ ਇਹ ਆਹ ਦੇਖੋ, ਸੋਹਣੇ ਸੋਹਣੇ ਅੰਬ ਲੱਗੇ ਹੋਏ ਯਾਰ। ਲੈ ਬਾਈ, ਕਿਹੜੇ ਅੰਬ ਨੇ ਇਹ? ਹੈ ਅੰਬ ਕਿਹੜੇ ਨੇ ਇਹ?
ਟਪਕੇ ਵਾਲੇ ਨੇ ਜੀ।
ਟਪਕੇ ਵਾਲੇ ਨੇ ਇਹ। ਆੜੀ ਤੈਨੂੰ ਪਤਾ ਕਿਹੜੇ ਅੰਬ ਨੇ ਇਹ? ਦੁਸਹਿਰੀ ਵਿੱਚ ਬਾਈ, ਦੁਸਹਿਰੀ ਵੀ ਨੇ ਤੇ ਟਪਕੇ ਵਾਲੇ ਅੰਬ ਵੀ ਨੇ।
ਦੁਸਹਿਰੀ ਵੀ ਨੇ, ਟਪਕੇ ਵਾਲੀ ਵੀ ਨੇ।
ਤੁਹਾਨੂੰ ਪਰਲੇ ਪਾਸੇ ਦਿਖਾਉਣਾ ਯਾਰ। ਲੈ ਬਾਈ ਆਹ ਦੇਖੋ, ਆਹ ਪਿਆ ਵਾਟਰ ਕੂਲਰ ਨਾਲ, ਕਿਉਂਕਿ ਦੁਪਹਿਰੇ ਰਾਖੀ ਕਰਨੀ ਪੈਂਦੀ ਆ, ਠੰਡਾ ਪਾਣੀ। ਤੇ ਆਹ ਪਿਆ ਮੰਜਾ। ਤੇ ਹੋਰ ਚੀਜ਼ ਦਿਖਾ ਦਿੰਦੇ ਆ ਤੁਹਾਨੂੰ, ਆਹ ਝੋਲਾ ਰੋਟੀਆਂ ਵਾਲਾ। ਤੇ ਆਹ ਜੇ ਗਰਮੀ ਲੱਗੇ ਦੁਪਹਿਰੇ, ਵੈਸੇ ਤਾਂ ਗਰਮੀ ਲੱਗਦੀ ਨਹੀਂ, ਇਹਦੇ ਥੱਲੇ ਠੰਡੀ ਠੰਡੀ ਛਾਂ ਹੁੰਦੀ ਆ। ਤੇ ਆਹ ਪੱਖੀ ਵੀ ਰੱਖੀ ਹੋਈ ਆ ਬਾਈ, ਆਹ ਦੇਖ ਲਓ। ਤੇ ਮੌਸਮ ਬੜਾ ਘੈਂਟ ਆ ਵੀ। ਇੱਧਰੋਂ ਦੇਖੋ ਯਾਰ ਅੰਬ ਤੁਸੀਂ ਲੱਗੇ ਹੋਏ, ਉਹ ਸਿਰੇ ਤੱਕ ਨਾ ਜਿੰਨੇ ਬੂਟੇ ਲੱਗੇ ਹੋਏ ਨੇ ਇਹਦੇ ਅੰਬੇ ਅੰਬ ਭਰਿਆ ਪਿਆ ਬਾਈ ਅੰਬਾਂ ਨਾਲ ਇਹ। ਲੈ ਦੇਖੋ ਅੰਬ ਦੇਖੋ ਯਾਰ ਤੁਸੀਂ, ਆਹ ਬੂਟੇ ਨੂੰ ਦੇਖੋ ਲੈ, ਇਹਨੂੰ ਟਪਕੇ ਵਾਲਾ ਤੇ dusheri amb ਵੀ ਬੋਲਦੇ ਨੇ। ਦੁਸਹਿਰੀ ਦੇ ਬੂਟੇ ਵੀ ਨੇ ਵਿੱਚ ਤੇ ਟਪਕੇ ਵਾਲੇ ਵੀ ਆ। ਆਹ ਦੇਖ ਲਓ ਯਾਰ ਅੰਬ ਲੱਗੇ, ਆਹ ਵੀ ਦੇਖੋ ਲੈ। ਹੁਣ ਜਦੋਂ ਮੀਂਹ ਪਊਗਾ ਨਾ ਬਾਈ, ਮੀਂਹ ਨਾਲ ਮਠਿਆਸ ਆਊਗੀ।
ਮੀਂਹ ਨਾਲ ਜੀ।
ਜਦੋਂ ਹੁਣ ਮੀਂਹ ਪਿਆ ਨਾ, ਇਹਨਾਂ ਨੂੰ ਮੀਂਹ ਚਾਹੀਦਾ। ਹੁਣ ਮੂਹਰੇ ਆ ਮੀਂਹ ਪੈਣ ਲੱਗ ਜਾਣਾ ਹੈ, ਉਦੋਂ ਇਹਨਾਂ ਦੇ ਵਿੱਚ ਮਠਿਆਸ ਆਉਣੀ ਆ ਅਸਲੀ ਠੰਡੇ ਜਿਹੇ ਮੌਸਮ ਨਾਲ। ਤੇ ਹਨੇਰੀ ਨਾਲ ਜਿਹੜਾ ਝੜਨਾ ਸੀ ਝੜ ਗਿਆ, ਜੇ ਹੋਰ ਹਨੇਰੀ ਆ ਗਈ ਤਾਂ ਇਹਦੇ ਵਿੱਚੋਂ ਫਲ ਝੜ ਵੀ ਜਾਂਦਾ ਹੈ। ਫਿਰ ਉਹ ਅਚਾਰ ਲਈ ਚਲੇ ਜਾਂਦੇ ਨੇ ਜਾਂ ਪੈਲ ਲੱਗ ਜਾਂਦੀ ਹੈ, ਜਿਹਨੂੰ ਮਸਾਲਾ ਕਹਿ ਦਿੰਦੇ ਆਪਾਂ।
ਇਹ ਚਮਕੌਰ ਸਾਹਿਬ ਦਾ ਏਰੀਆ ਹੈ ਤੇ ਇੱਧਰ ਸਾਰੇ ਪਹਿਲਾਂ ਬਾਗ ਹੀ ਬਾਗ ਹੁੰਦੇ ਸੀਗੇ ਇੱਥੇ।
ਆਪਣੇ ਬਾਗ ਨਾਲ ਹਾਈਵੇ ਵੀ ਨਿਕਲ ਰਿਹਾ ਜੀ।
ਆਹ ਦੇਖੋ, ਆਹ ਅੱਗੇ ਨਾ ਕੱਲ੍ਹ ਅਸੀਂ ਇੱਥੇ ਵੀ ਜਾ ਕੇ ਆਏ ਆ, ਆਹ ਹਾਈਵੇ ਬਣ ਰਿਹਾ ਹੈ ਤੇ ਸਿੱਧਾ ਇਹ ਜਲੰਧਰ ਅੰਮ੍ਰਿਤਸਰ ਜਾ ਰਿਹਾ। ਇੱਥੇ ਜੀ ਆਹ ਖੇਤਾਂ ਵਾਲਿਆਂ ਨੇ ਜ਼ਮੀਨਾਂ ਹਾਇਰ ਕਰ ਲਈਆਂ, ਲੈ ਲਈਆਂ, ਠੀਕ ਆ। ਉਹ ਉੱਥੇ ਕੰਮ ਚੱਲਦਾ, ਜੇਸੀਬੀ ਵਗੈਰਾ ਖੜੀਆਂ ਨੇ ਤੇ ਇਹ ਖੇਤਾਂ ਦੇ ਵਿੱਚ ਹੀ ਨਾ ਉਹ ਪਰੇ ਨਹਿਰਾਂ ਨਾਲ ਜਿਹੜੀ ਆ ਰਹੀ ਆ ਨਹਿਰ ਇਹ ਅਨੰਦਪੁਰ ਸਾਹਿਬ ਵਾਲੀ, ਤੇ ਉਹ ਨਾਲ ਹੀ ਨਾਲ ਨਹਿਰ ਦੇ ਨਾਲ ਨਾਲ ਹੀ ਹਾਈਵੇ ਜਾਊਗਾ। ਹੁਣ ਤਿਆਰੀ ਆ ਬਸ, ਅੱਧਾ ਪਚੱਧਾ ਬਣਿਆ ਹੋਇਆ ਹੈ। ਤੇ ਆਹ ਆਪਾਂ ਬਾਗਾਂ ਦੀ ਗੱਲ ਕਰਦੇ ਸੀ ਨਾ, ਬਾਗ ਇੱਧਰ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਨਾਨਾ ਜੀ ਕੋਲ ਨਾਲ ਆਉਂਦੇ ਹੁੰਦੇ ਸੀਗੇ ਤੇ ਬਾਈ ਬਹੁਤ ਬਾਗ ਸੀ ਇੱਥੇ, ਡਰ ਲੱਗਦਾ ਹੁੰਦਾ ਸੀ। ਹੁਣ ਤਾਂ ਬਸ ਆਹ ਬੂਟੇ ਆਹੀ ਰਹਿ ਗਏ ਯਾਰ। ਹੁਣ ਇੱਧਰ ਆਉਣ ਨੂੰ ਜੀਅ ਕਰਿਆ ਵੀ ਦਿਖਾ ਦਈਏ ਤੁਹਾਨੂੰ ਵੀ ਅੰਬ ਲੱਗੇ ਹੋਏ। ਤੇ ਆਹ ਦੇਖੋ ਇਹ ਅੰਬ ਲੱਗੇ ਹੋਏ ਬਾਈ। ਆਹ ਦੇਖੋ ਜਿਹੜੀ ਰੋਡ ਦੇ ਵਿੱਚ ਨਾ ਆਹ ਜ਼ਮੀਨ ਆਈ ਆ ਨਾ, ਇਹ ਸੱਠ ਸੱਠ ਲੱਖ ਰੁਪਈਆ, ਸੱਤਰ ਸੱਤਰ ਲੱਖ ਰੁਪਈਆ ਕਿੱਲਾ ਵੀ ਵਿਕਿਆ ਹੈ, ਕਿਉਂਕਿ ਆਹ ਹਾਈਵੇ ਆ ਗਿਆ। ਆਮ ਨਹੀਂ ਪੈਂਤੀ ਤੋਂ ਚਾਲੀ ਲੱਖ ਰੁਪਈਆ ਜੇ ਆਪਾਂ ਕਹਿ ਲਈਏ, ਬੱਤੀ ਪੈਂਤੀ ਇੱਥੇ ਰੇਟ ਚੱਲਦਾ ਯਾਰ ਹਾਈ ਆਪਣੇ ਜ਼ਮੀਨਾਂ ਦਾ। ਤੇ ਇੱਥੇ ਜ਼ਮੀਨ ਇਹ ਮਹਿੰਗੀ ਵਿਕੀ ਆ ਤੇ ਲੋਕਾਂ ਨੇ ਵੇਚੀ ਆ ਤੇ ਸਰਕਾਰ ਨੇ ਖਰੀਦੀ ਆ, ਠੀਕ ਆ। ਹਾਈਵੇ ਇੱਥੇ ਕੱਢਿਆ ਏ ਤੇ ਜ਼ਮੀਨਾਂ ਵਿਹਲੀ ਹੋ ਰਹੀ ਹੋ ਜਾ ਰਹੀਆਂ ਨੇ। ਥੋੜ੍ਹੇ ਥੋੜ੍ਹੇ ਬਾਗ ਰਹਿ ਗਏ ਬਸ, ਇੱਕ ਅੱਧਾ ਬੂਟਾ ਜਿਵੇਂ ਆਹ ਲੱਗਿਆ ਹੋਇਆ ਕਿਸੇ ਮੋਟਰ 'ਤੇ ਰਹਿ ਗਿਆ, ਆਹ ਲੱਗਿਆ ਹੋਇਆ ਏ ਤੇ ਇੱਕ ਬੂਟਾ ਇੱਥੇ ਰਹਿ, ਤੇ ਜਿਹੜੇ ਘਰ ਨੇ ਤੇ ਉਹ ਘਰਾਂ ਦੇ ਵਿੱਚ ਇੱਕ ਇੱਕ ਬੂਟਾ ਜ਼ਰੂਰ ਹੈਗਾ ਏ। ਤੇ ਬਾਗ ਵਾਲਾ ਸਿਸਟਮ ਇਕੱਲਾ ਆਹੀ ਰਹਿ ਗਿਆ ਯਾਰ। ਸਵੇਰ ਨੂੰ ਦਾਦੂ ਵੀ ਹੁੰਦੇ ਨੇ ਭਾਈ ਇੱਥੇ।
ਸਵੇਰ ਨੂੰ ਨਹੀਂ, ਸਵੇਰ ਨੂੰ ਦਾਦੀ ਤੇ ਮੈਂ ਹੁੰਦੇ ਆ, ਫਿਰ ਸ਼ਾਮ ਨੂੰ ਦਾ ਦੁਪਹਿਰ ਨੂੰ ਦਾਦੂ ਆਉਂਦੇ।
ਅੱਛਾ, ਆਹ ਦੇਖੋ ਬਾਈ ਫਲ ਇੰਨਾ ਲੱਗਿਆ ਹੋਇਆ ਨਾ ਥੱਲੇ, ਆਹ ਸਟੈਂਡ ਲਾਉਣੇ ਪੈਂਦੇ ਨੇ, ਆਹ ਲੱਕੜ ਲਾ ਕੇ ਬੱਲੀਆਂ ਲਾ ਦੀਆਂ ਵੀ ਫਲ ਜਿਹੜਾ ਥੱਲੇ ਨਾ ਲੱਗੇ। ਤੇ ਕਈ ਪਾਸੇ ਲੱਗੇ ਹੋਏ ਨੇ ਇਹ, ਸਪੋਰਟਾਂ ਦਿੱਤੀਆਂ ਹੋਈਆਂ ਨੇ ਇੱਧਰ, ਇਹਦੇ ਥੱਲੇ ਵੀ ਦਿੱਤੀਆਂ ਹੋਈਆਂ ਨੇ। ਫਲ ਜਿਹੜਾ ਕੀ ਆ ਵਜਨ ਦੇ ਨਾਲ ਹੁਣ ਜਿਉਂ ਜਿਉਂ ਭਾਰਾ ਹੋਈ ਜਾਂਦਾ ਫਲ ਮਿੱਠਾ ਹੋਈ ਜਾਂਦਾ ਹੈ, ਵੱਡਾ ਹੋਈ ਜਾਂਦਾ ਪੀਸ, ਤਾਂ ਉਹ ਥੱਲੇ ਨੂੰ ਆਉਂਦਾ ਫਲ। ਯਾਰ ਦੇਖਿਆ ਅਸੀਂ ਤੇ ਆਹ ਸਾਰੇ ਬੂਟੇ ਹੀ ਬੂਟੇ ਲੱਗੇ ਹੋਏ ਨੇ ਤੇ ਥੋੜ੍ਹਾ ਜਿਹਾ ਨਾ ਥੱਲੇ ਆਹ ਖਰਾਬ ਹੋਇਆ ਹੋਇਆ ਪੱਟ ਪਟਈਏ ਕਰਕੇ, ਰਸਤਾ ਸਾਫ਼ ਨਹੀਂ ਹੈਗਾ। ਤੇ ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਹੁਣ ਆਪਾਂ ਇੱਥੋਂ ਜਾਣਾ ਬਹਿਲੋਲਪੁਰ, ਉੱਥੇ ਦੇਖਦੇ ਹਾਂ ਕੁਛ ਖਾ ਪੀ ਕੇ ਆਉਂਦੇ ਹਾਂ। ਚੱਲਦੇ ਹਾਂ ਹੁਣ ਆਪਾਂ। ਆਹ ਦੇਖ ਲਓ ਬਾਈ, ਏਡੇ ਏਡੇ ਦਰਖਤ ਨੇ ਅੰਬਾਂ ਦੇ। ਇੱਥੋਂ ਫਲ ਨਹੀਂ ਦਿੰਦਾ ਹੈਗਾ, ਫਲ ਜਿਹੜਾ ਬਾਹਰਲੀ ਸਾਈਡ ਦਿੰਦਾ ਹੈ। ਉੱਪਰ ਸੰਘਣਾ ਲੱਗਿਆ ਹੋਇਆ, ਪੱਤੇ ਘਟ ਕੇ ਗਰਮੀ ਦੇ ਮਾਰ ਹੁਣ ਥੋੜ੍ਹਾ ਸੁੱਕ ਵੀ ਰਿਹਾ ਏ ਯਾਰ। ਆਹ ਦੇਖੋ ਯਾਰ ਕਿੱਡਾ ਅੰਬ ਲੱਗਿਆ, ਦੇਖੋ ਲੈ ਲੈ, ਆਹ ਦੇਖੋ ਕਿੱਡਾ ਪੀਸ ਆ ਇਹ, ਐਨ ਜਿਵੇਂ ਕੱਟ ਕੇ ਖਾਣੇ ਵਾਲੇ ਨਾ kalmi amb ਹੁੰਦੇ ਨੇ, ਉਹ ਨੇ ਇਹ।
ਆਹ ਦੇਖੋ ਉਹ ਵਾਲੇ
ਲੈ ਆਹ ਲੱਗੇ ਹੋਏ ਨੇ ਇੱਧਰ। ਲੈ ਆਹ ਵਿਚਾਰਾ ਦੇਖ ਲਓ, ਆਹ ਕੱਲਾ ਹੀ ਆ। ਲੈ ਕਿੱਡੇ ਕਿੱਡੇ ਪੀਸ ਵਧੀਆ, ਕਾਫੀ ਵੱਡੇ ਵੱਡੇ ਹੋਏ ਹੋਏ ਨੇ। ਹਨੇਰਾ ਹੋ ਗਿਆ ਹੁਣ, ਹਨੇਰੇ ਕਰਕੇ ਦਿਖਦੇ ਨਹੀਂ ਗੇ।
ਲੈ ਵੀ ਇੱਕ ਵਾਰ ਫੇਰ ਦੇਖ ਲਓ। ਤੇ ਇੱਧਰ ਵੀ ਆ ਸਾਰਾ ਯਾਰ ਬਾਗ ਹੀ ਹੁੰਦਾ ਸੀ। ਆ ਹੁਣ ਇੱਥੇ ਤੂੜੀ ਕੁੱਪ ਵਗੈਰਾ ਬੰਨੀ ਹੋਈ ਆ, ਸਾਰਾ ਬਾਗ ਦਾ ਏਰੀਆ ਸੀ। ਇੱਧਰ ਹੁਣ ਪਪੂਲਰ ਲਾਉਣ ਲੱਗ ਗਏ ਲੋਕ, ਇਹ 'ਚ ਇਨਕਮ ਆ। ਤਿੰਨ ਸਾਲ ਬਾਅਦ ਬੂਟਾ ਦੋ ਤਿੰਨ ਹਜ਼ਾਰ ਦਾ ਵਿਕ ਜਾਂਦਾ ਏ। ਵੱਧ ਤੋਂ ਵੱਧ ਪਪੂਲਰ ਲਾਉਂਦੇ ਨੇ, ਥੱਲੇ ਕਣਕ ਹੋ ਜਾਂਦੀ ਆ ਬਸ। ਕਣਕ ਦੋ ਫਸਲਾਂ ਨਿਕਲ ਆਉਂਦੀਆਂ ਨੇ ਅੱਧ ਪਚੱਧੀਆਂ ਹੀ। ਚੱਲ ਬਈ ਚੱਲੀਏ ਬਾਈ, ਆ ਜਾ ਫਿਰ।